ਬਾਈ, ਪੰਜਾਬ ਦੇ ਨੌਜਵਾਨ 45 45, 50 50 ਲੱਖ ਰੁਪਈਆ ਲਾ ਕੇ ਅਮਰੀਕਾ ਡੌਂਕੀ ਰਾਹੀਂ 2 ਨੰਬਰ 'ਚ ਗਏ ਸੀ, ਜਿਹੜੇ ਟਰੰਪ ਨੇ ਵਾਪਸ ਭੇਜਤੇ, ਬੜੇ ਦੁੱਖ ਦੀ ਗੱਲ ਆ। ਪਰ ਆਹ ਬਾਈ ਇੱਕ ਸ਼ੈਂਗਨ ਵੀਜ਼ਾ ਲੈ ਕੇ ਆਇਆਗਾ। ਕਿੰਨੇ ਦੇਸ਼ਾਂ ਦਾ ਵੀਜ਼ਾ ਹੁੰਦਾ ਬਾਈ ਉਹ?
29 ਦੇਸ਼ਾਂ ਦਾ ਵੀਜ਼ਾ ਹੁੰਦਾ ਬਈ।
ਕਿੰਨੇ ਕੁ ਦਿਨਾਂ 'ਚ ਵੀਜ਼ਾ ਲਿਆ ਦੋਗੇ?
ਇਹ 1 ਤੋਂ 1.5 ਮਹੀਨੇ ਦਾ ਪ੍ਰੋਸੈਸ ਆ।
ਖਰਚਾ ਜਾਣੀ ਕਿ ਅਮਰੀਕਾ ਦੇ 45 ਲੱਖ ਆਉਂਦਾਗਾ।
ਇੱਥੇ ਵੀਰੇ ਉਹਨੂੰ ਅੱਧਾ ਵੀ ਨਹੀਂ ਆਉਂਦਾ।
ਅੱਛਾ, ਅੱਧੇ ਤੋਂ ਵੀ ਘੱਟ ਆਉਂਦਾਗਾ।
ਅੱਧੇ ਤੋਂ ਵੀ ਘੱਟ ਆਉਂਦਾ ਹੈਗਾ।
ਤੇ ਉੱਥੇ ਫਿਰ ਕੰਮ ਕੁੰਮ ਦੀ ਜ਼ਿੰਮੇਵਾਰੀ ਹੈਗੀ?
ਕੰਮ ਦੇ ਵੀਰੇ ਜਿਹੜਾ ਆਪਣੇ ਥਰੂ ਲਵਾ ਕੇ ਜਾਂਦਾ ਵੀਜ਼ਾ, ਆਪਾਂ ਸਪੇਨ 'ਚ ਬੰਦੇ ਦਾ ਰਹਿਣ ਦਾ, ਏਅਰਪੋਰਟ ਤੋਂ ਲੈ ਕੇ ਜਾਣ ਦਾ ਤੇ ਕੰਮ ਦਿਲਵਾਉਣ ਦੀ ਆਪਣੀ ਪੂਰੀ ਜ਼ਿੰਮੇਵਾਰੀ ਆ।
ਹਾਂ, ਫਿਰ ਕਿੰਨੀ ਕਮਾਈ ਉੱਥੇ ਮਹੀਨੇ ਦੀ ਹੋ ਜੂ ਬਾਈ?
80 ਤੋਂ ਲੱਖ ਰੁਪਇਆ ਨਾਰਮਲ ਬੰਦਾ ਕਮਾਈ ਜਾਂਦਾ ਵੀਰੇ।
ਅੱਛਾ, ਤੇ
ਇੱਕ ਹੋਰ ਵੀਰੇ, ਜਿਵੇਂ ਹੁਣ ਮੰਨ ਲਾ ਕਈ ਬੰਦੇ ਆਪਣੇ ਯੂਰਪ ਤੋਂ ਸ਼ੈਂਗਨ ਕੰਟਰੀ ਤੋਂ ਰਿਫਿਊਜ਼ ਹੋ ਜਾਂਦੇ ਆ, ਤਾਂ ਉਹ ਫਿਰ 12 12 13 13 ਲੱਖ ਰੁਪਇਆ ਲਾ ਕੇ ਡੌਂਕੀਆਂ ਲਾ ਕੇ ਜਾਂਦੇ ਆ।
ਹਾਂ,
ਬਾਈ ਬੰਦਾ ਕ੍ਰੋਏਸ਼ੀਆ ਤੋਂ ਰਿਫਿਊਜ਼ ਨਹੀਂ ਹੋਣਾ ਚਾਹੀਦਾ, ਭਾਵੇਂ ਹੋਰ ਸ਼ੈਂਗਨ ਤੋਂ 10 ਵਾਰੀ ਰਿਫਿਊਜ਼ ਹੋਵੇ, ਆਪਾਂ ਵੀਜ਼ੇ ਤੇ ਭੇਜਾਂਗੇ ਪੱਕਾ।
ਬਾ ਫੜਾ ਦੋਗੇ ਜਹਾਜ਼ ਦੀ ਵਾਰੀ?
ਹਾਂ ਹਾਂ, ਪੱਕਾ ਪੱਕਾ ਬਈ।
ਸੋ ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਬਾਹਰ ਜਾਣਾ ਚਾਹੁੰਦੇ ਆ ਉਹਨਾਂ ਤੱਕ ਜਰੂਰ ਪਹੁੰਚਾ ਦਿਓ। ਰਾਜਵਿੰਦਰ ਸਿੰਘ ਸੇਖੋਂ ਆਪਣੀ ਸਕੀ ਭੂਆ ਦਾ ਮੁੰਡਾ ਗਾ। ਪੈਸੇ ਪੂਸੇ ਦੀ ਪੂਰੀ ਗਾਰੰਟੀ ਹੈਗੀ। ਪੈਸੇ ਤਾਂ ਬਾਅਦ ਚ ਹੀ ਲਾਉਂਗੇ ਸਾਰੇ?
ਹਾਂ ਹਾਂ, ਸਾਰੇ ਬਾਅਦ ਚ ਵੀਰੇ।
ਸਾਰੇ ਰੁਪਈਏ ਬਾਅਦ ਚ ਬਾਈ, ਇਦੋਂ ਵੱਡੀ ਗੱਲ ਉੱਪਰ ਕੋਈ ਨਹੀਂ ਹੋ ਸਕਦੀ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।